ਨਾਲ ਲਾਉਣੀ ਆ, ਸੁੰਬਰ ਸੁੰਬਰ ਕੂੜਾ ਨੀ ਮੈਂ ਕੋਲੇ ਨਾਲ ਲਾਉਣੀ ਆ। ਆਈ ਗਵਾਂਢ ਫੋਲ ਗਈ, ਮੇਰਾ ਚਿੱਤ ਰਾਂਝੇ ਨਾਲ ਤੋੜ ਗਈ, ਰਾਂਝ ਤੋੜ ਗਈ, ਮੇਰਾ ਚਿੱਤ ਰਾਂਝੇ ਨਾਲੋਂ, ਮੇਰਾ ਚਿੱਤ ਰਾਂਝੇ ਨਾਲੋਂ। ਆਪ ਤਾਂ ਮੁੰਡੇ ਨੇ ਨੱਤੀਆਂ ਕਰਾਈਆਂ, ਆਪ ਤਾਂ ਮੁੰਡੇ ਨੇ ਨੱਤੀਆਂ ਕਰਾਈਆਂ, ਮੈਨੂੰ ਵੀ ਕਰਾ ਦੇ ਕੋਕਾ ਮੁੰਡਿਆ ਵੇ, ਮੂੰਹ ਦਾ ਮਿੱਠਾ ਦਿਲਾਂ ਦਾ ਖੋਟਾ ਮੁੰਡਿਆ ਵੇ, ਮਿੱਠਾ ਦਿਲਾਂ ਖੋਟਾ ਮੁੰਡਿਆ ਵੇ, ਮੂੰਹ ਦਾ ਮਿੱਠਾ ਦਿਲਾਂ ਦਾ ਖੋਟਾ ਮੁੰਡਿਆ ਵੇ।
ਨੀ ਤਾਵੇ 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 ਡੱਬੂ ਕੁੱਤਾ ਮੇਰੇ ਵੀਰ ਦਾ ਥਾਣੇਦਾਰ
ਇਹ ਦਾਰ ਦੀ ਕੁੜੀ ਚੱਕ ਲਿਆ ਵੇ ਬ੍ਰਹਮੇ ਦੀਆਂ ਕੁੜੀਆਂ।
ਇਹ ਕੁੜੀ ਚੱਕੇ ਡਿਪਟੀ ਦੀ ਜਿਹੜਾ ਲੰਮੀਆਂ ਤਰੀਕਾਂ ਪਾਵੇ ਜਲ ਤੇ ਫੁੱਲ ਤਰਦਾ।
ਚੱਕ ਲਾ ਪਤਲੀਏ ਨਾਰੇ, ਚੱਕ ਲਾ ਪਤਲੀਏ ਨਾਰੇ, ਜਲ ਪਰ ਫਲ ਤਰਦਾ, ਜਲ ਪਰ ਫਲ ਤਰਦਾ, ਜਲ ਤੇ ਫਲ ਤਰਦਾ। ਨੀ ਮੌਤ ਮੌਤ ਨਾ ਕਰਿਆ ਕਰਨੀ, ਦੇਖ ਮੌਤ ਦੇ ਕਾਰੇ। ਮੈਂ ਪਹਿਲਾਂ ਮੌਤ ਨੇ ਦਿੱਲੀ ਲੁੱਟੀ, ਫੇਰ ਗਈ ਪਟਿਆਲੇ, ਜਲ ਪਰ ਫਲ ਤਰਦਾ। ਚੱਕ ਲਾ ਪਤਲੀਏ ਨਾ, ਚੱਕ ਲਾ ਪਤਲੀਏ ਨਾਰੇ, ਚੱਕ ਲਾ ਪਤਲੀਏ ਨਾ। ਆ ਬੱਲੇ ਬੱਲੇ ਬਈ ਦਾਤੀ ਨੂੰ ਲਾਵਾ ਲਾ ਘੁੰਗਰੂ। ਸਾਰੀਆਂ ਬੋਲਿਆ ਕਰੋ। ਆ ਬੱਲੇ ਬੱਲੇ ਬਈ ਦਾਤੀ ਨੂੰ ਲਾਵਾ ਲਾ ਘੁੰਗਰੂ। ਹਾੜੀ ਨਾਲ ਵੱਢੂੰਗੀ ਤੇਰੇ ਬਈ ਦਾਤੀ ਨੂੰ ਲਾਵਾ ਲਾ ਘੁੰਗਰੂ। ਬੱਲੇ ਬੱਲੇ ਬਈ ਮੁੱਛਾਂ ਨੂੰ ਲਾਵਾ ਲਾ ਘੁੰਗਰੂ।
ਗਾੜੀ ਤੋਂ ਪਹਿਲਾਂ ਕਰਾ ਲੈਂਦੇ।
ਬੱਲੇ ਬੱਲੇ ਬਈ ਮੁੱਛਾਂ ਨੂੰ ਲਾਵਾ ਲਾ ਘੁੰਗਰੂ।
ਉਹਨਾਂ ਵੀ ਵਿੱਚ।
ਓਏ ਜਾਗੋ।